ਲੁੱਟ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆਈਆਂ ਨੇ। ਤਾਜ਼ਾ ਮਾਮਲਾ ਖੰਨਾ ਤੋਂ ਸਾਹਮਣੇ, ਜਿੱਥੇ ਕਿ ਭਰੇ ਬਾਜ਼ਾਰ ਦੇ ਵਿੱਚ ਤਿੰਨ ਲੁਟੇਰੀਆਂ ਦੇ ਵੱਲੋਂ, ਲੁਟੇਰੀਆਂ ਔਰਤਾਂ ਦੇ ਵੱਲੋਂ ਜਿਹੜਾ ਸਕਿੰਟਾਂ ਦੇ ਵਿੱਚ ਇੱਕ ਪਰਸ ਦੇ ਵਿੱਚੋਂ, ਇੱਕ ਜਨਾਨੀ ਦੇ ਪਰਸ ਦੇ ਵਿੱਚੋਂ ਪੂਰਾ ਪੰਤਾਲੀ ਹਜ਼ਾਰ ਰੁਪਏ ਜਿਹੜਾ ਕੱਢ ਲਿਆ ਗਿਆ। ਤਾਂ ਪਤਾ ਨਹੀਂ ਲੱਗਣ ਦਿੱਤਾ ਉਹਨਾਂ ਨੇ ਕਿਸ ਤਰ੍ਹਾਂ ਜਿੱਪ ਖੋਲੀ ਪਰਸ ਦੀ, ਉਸ ਤੋਂ ਬਾਅਦ ਪੰਤਾਲੀ ਹਜ਼ਾਰ ਰੁਪਏ ਜਿਹੜਾ ਗਾ ਉਹ ਲੈ ਕੇ ਫਰਾਰ ਹੋ ਜਾਂਦੀਆਂ ਨੇ। ਵੈਸਟਰਨ ਯੂਨੀਅਨ ਤੋਂ ਹੀ ਆਈ ਸੀਗੀ ਉਹ, ਸ਼ਾਪਿੰਗ ਕਰਨੀ ਸੀ, ਕੱਪੜਾ ਖਰੀਦਣ ਦੇ ਲਈ ਔਰਤ ਆਈ ਸੀਗੀ, ਪਰ ਇਹ ਤਿੰਨ ਜਣੀਆਂ ਕੱਪੜੇ ਦੀ ਦੁਕਾਨ ਦੇ ਵਿੱਚ ਵੜਦੀਆਂ ਨੇ। ਹਾਲਾਂਕਿ ਦੁਕਾਨਦਾਰਾਂ ਦਾ ਕਹਿਣਾ ਕਿ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਗਾਹਕਾਂ ਨੂੰ ਕਿ ਆਪਣਾ ਤੁਸੀਂ ਪਰਸ ਵਗੈਰਾ ਧਿਆਨ ਨਾਲ ਰੱਖਿਆ ਕਰੋ, ਤਾਂ ਸਕਿੰਟਾਂ ਦੇ ਵਿੱਚ ਇਹ ਲੁਟੇਰੀਆਂ ਦੇ ਵੱਲੋਂ ਜਿਹੜਾ ਇਹ ਪੂਰਾ ਕਾਰਨਾਮਾ ਕਾਂਡ ਕਰ ਦਿੱਤਾ ਗਿਆ। ਸਕਿੰਟਾਂ ਦੇ ਵਿੱਚ ਜਿੱਪ ਖੋਲੀ ਤੇ ਪੰਤਾਲੀ ਹਜ਼ਾਰ ਰੁਪਇਆ ਲੈ ਕੇ ਫਰਾਰ ਹੋ ਜਾਂਦੀਆਂ ਨੇ। ਹਾਲਾਂਕਿ ਪੁਲਿਸ ਤੱਕ ਮਾਮਲਾ ਪਹੁੰਚਣ, ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਖੰਗਾਲ ਕੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਉਹ ਕੌਣ ਸੀ। ਤਾਂ ਇਸ ਬਾਬਤ ਕੀ ਕਹਿਣਾ ਦੁਕਾਨਦਾਰਾਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਉਹ ਸਾਡੇ ਕੋਲ ਨਾ ਦੂਸਰੀਆਂ ਪਹਿਲੀਆਂ ਲੇਡੀ ਖੜੀਆਂ ਕੱਪੜੇ ਲੈ ਰਹੀਆਂ ਸੀ, ਉਹ ਲੈ ਰਹੀਆਂ ਸੀ, ਦੋ ਕੁ ਆ ਕੇ ਫਿਰ ਵਿੱਚ ਆ ਕੇ ਖੜ ਗਈਆਂ ਬਾਅਦ ਦੇ ਵਿੱਚ। ਬਾਅਦ ਚ ਖੜੀਆਂ ਖੜੀਆਂ ਫੜ ਦੇ ਕੇ ਨਿਕਲ ਗਈਆਂ ਇੱਕਦਮ। ਮੈਂ ਫਿਰ ਉਹ ਭੈਣ ਜੀ ਨੂੰ ਕਿਹਾ, ਮੈਂ ਕਿਹਾ ਮਾੜਾ ਮੋਟਾ ਪਰਸ ਪੁਰਸ ਦਾ ਧਿਆਨ ਰੱਖਿਆ ਕਰੋ ਕਿਤੇ। ਉਹਨੇ ਜਦ ਦੇਖਿਆ ਪਰਸ ਖੋਲ ਕੇ, ਜਿੱਪ ਖੋਲ ਕੇ ਉਹਦੇ ਚੋਂ ਕੱਢ ਕੇ ਲੈ ਕੇ ਫੁਰ ਗਏ। ਉਹ ਰੌਲਾ ਪੈ ਗਿਆ, ਉਹ ਜਦੇ ਮੁੰਡੇ ਭਜਾਏ ਮਗਰ, ਤਿੰਨ ਮੁੰਡੇ ਮੇਰੇ ਗਏ ਭੱਜੇ ਤੇ ਉੱਥੋਂ ਪਤਾ ਕਿਤੇ ਕਹਿੰਦੀ ਇੱਧਰ ਨੂੰ ਤਿੰਨ ਗਈਆਂ, ਉੱਥੇ ਇੱਕ ਫੜ ਲਈਆਂ ਜਾ ਕੇ ਜੀਟੀ ਰੋਡ ਤੇ। ਦੋ ਤਾਂ ਛਾਲ ਮਾਰ ਕੇ ਪਰਲੀ ਸੜਕ ਤੇ ਚਲੇ ਗਈਆਂ, ਇੱਕ ਇਹਨੇ ਫੜ ਲਈ, ਉਹ ਥੋੜੀ ਤਕੜੀ ਸੀ ਜਨਾਨੀ, ਦੇ ਕੋਲ ਹੱਥ ਉਠਾ ਕੇ ਭੱਜ ਗਈ। ਇੱਕ ਉਹ ਮੁੰਡੇ ਨੇ ਫੜ ਲਈ ਸਾਡੇ ਨੇ, ਇਹਨੇ ਕਿਹਾ ਪੈਸੇ ਉਹਦੇ ਨੇ ਸਾਹਮਣੇ ਪੈਸੇ ਉਹਨੂੰ ਫੜਾ ਤੇ, ਪੈਸੇ ਇੱਥੇ ਪਾਲੇ, ਇੱਥੋਂ ਕੱਢ ਕੇ ਮੁੰਡੇ ਨੇ ਮਾਰਿਆ ਥੱਪੜ, ਪੈਸੇ ਕੱਢ ਪੈਸੇ ਕੱਢ ਕੇ ਉਹਨੇ ਫੜਾ ਤੇ, ਕਹਿੰਦੀ ਆ ਲੈ। ਉਹਨੂੰ ਫਿਰ ਇੱਥੇ ਲਿਆਏ ਦੁਕਾਨ ਤੇ ਸੀ। ਫਿਰ ਉਹ ਭੈਣ ਜੀ ਇੱਥੇ ਬੈਠੀ ਨਾਲ, ਉਹਨਾਂ ਦੇ ਪੈਸੇ ਮੁੜਾਏ ਸਾਰਾ ਕੁਝ। ਪੰਤਾਲੀ ਹਜ਼ਾਰ ਰੁਪਈਆ ਸੀ, ਪੰਤਾਲੀ ਸੀ ਨਾ, ਚਾਲੀ ਹਜ਼ਾਰ, ਚਾਲੀ ਹਜ਼ਾਰ ਰੁਪਈਆ ਸੀਗਾ।
ਟੋਟਲ ਕਿੰਨੀਆਂ ਲੇਡੀ ਸੀ?
ਇਹ ਦੋ ਪਹਿਲਾਂ ਆਈਆਂ ਸੀ, ਤੀਜੀ ਪਰੇ ਖੜੀ ਸੀ ਕਿਤੇ, ਉਹ ਪਰੇ ਖੜੀ ਸੀਗੀ।
ਤਾਂ ਪੁਲਿਸ ਨੂੰ ਤੁਸੀਂ ਰਿਪੋਰਟ ਕੀਤਾ?
ਉਹ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਗਈ, ਫਿਰ ਲੈ ਗਈ, ਕਾਰਵਾਈ ਕਰਕੇ ਚਲੇ ਗਈ। ਫਿਰ ਉਹ ਭੈਣ ਜੀ ਦੀ ਤਸੱਲੀ ਹੋ ਗਈ, ਹਾਂਜੀ ਮੇਰੇ ਪੈਸੇ ਨਹੀਂ ਸੀ ਆ ਗਏ।
ਅੱਗੇ ਵੀ ਕਦੀ ਲੇਡੀਜ਼ ਨੂੰ ਤੁਸੀਂ ਦੇਖਿਆ ਬਾਜ਼ਾਰ ਦੇ ਵਿੱਚ?
ਨਾ, ਅੱਗੇ ਕਦੇ ਨਹੀਂ ਦੇਖਿਆ ਜੀ, ਅੱਗੇ ਨਹੀਂ ਕਦੇ ਦੇਖਿਆ ਉਹਨੂੰ।
ਕੋਈ ਆਇਆ ਦੀ ਘਟਨਾ ਕਦੀ ਪਹਿਲਾਂ ਵੀ ਬਾਜ਼ਾਰ 'ਚ ਆਈ?
ਨਾ ਨਾ, ਕਦੇ ਦੇਖਿਆ ਹੀ ਨਹੀਂ ਜੀ। ਇਹ ਤਾਂ ਅਸੀਂ ਉਹ ਪਹਿਲੀਆਂ ਦੀ ਵੀ ਅਸੀਂ ਤਾਂ ਹੁਣ ਸ਼ਕਲ ਭੁੱਲ ਗਏ ਜਿਹੜੀਆਂ ਪਹਿਲੀਆਂ ਸੀ, ਜੇ ਹੁਣ ਉਹ ਵੀ ਵੀ ਸ਼ਕਲ ਭੁੱਲ ਗਏ, ਯਾਨੀ ਭਾਰੀਆਂ ਭਾਰੀਆਂ ਸੀ ਦੋ, ਇਹ ਪਤਾ ਨਹੀਂ ਪਰੇ ਖੜੀ ਸੀ।
ਤੇ ਸੀਸੀਟੀਵੀ ਚ ਆਈ ਹੋਈ ਹੈ?
ਸੀਸੀਟੀਵੀ ਚ ਆ ਗਈਆਂ ਉਹ ਹੈਗੀ ਆ।
ਭੱਜੀਆਂ ਇੱਕੋ ਲੱਤੇ ਭੱਜੀਆਂ ਭੱਜੀਆਂ ਗਈਆਂ,
ਇੱਕੋ ਲੱਖ ਦੇ ਤੇਜ਼ ਭੱਜੀ ਆ ਨਾ, ਫਿਰ ਸਾਨੂੰ ਸ਼ੱਕ ਪਿਆ ਵੀ ਇਹ ਕੁਛ ਅਹ, ਨਾ ਲੈ ਗਈ। ਹੁਣ ਭੈਣ ਜੀ ਨੂੰ ਪੁੱਛਿਆ ਵੀ ਪਰਸ ਦਾ ਧਿਆਨ ਰੱਖੋ, ਪਰਸ ਦੇ ਵਿੱਚ ਆ ਗਈਆਂ, ਚੁੰਨੀ ਰੱਖ ਕੇ ਜਿੱਪ ਖੋਲੀ ਲੈ ਗਈਆਂ ਵੈਸੇ।
ਤੇ ਕੱਲ੍ਹ ਇੱਕ ਆਇਆ ਸੀ ਵੀ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਰੁਪਇਆ ਕੈਸ਼ ਸੀਗਾ, ਲੈ ਗਿਆ।
ਸਾਡੇ ਕੋਲ ਸਰ ਕਸਟਮਰ ਆਏ ਸੀ, ਉਹ ਸਾਡੇ ਆਪਣੇ ਕਸਟਮਰ ਨੇ, ਤੇ ਦੋ ਲੇਡੀ ਅਣਪਛਾਤੀਆਂ ਅੰਦਰ ਦੁਕਾਨ ਤੇ ਆਈਆਂ। ਉਹ ਉਹਨਾਂ ਦੇ ਕੋਲ ਕੋਲ ਜਾ ਕੇ ਖੜ ਖੜਨ ਲੱਗ ਗਈਆਂ ਤੇ ਚੁੰਨੀ ਉਹਨਾਂ ਨੇ ਪਰਸ 'ਚ ਅ, ਉਹਨਾਂ ਦੇ ਚੁੰਨੀ ਰੱਖ ਕੇ ਨਾ ਉਹਨਾਂ ਦੇ ਪੈਸੇ ਕੱਢ ਲਏ ਤੇ ਫਟਾਫਟ ਨਿਕਲ ਗਈਆਂ। ਸਾਨੂੰ ਸ਼ੱਕ ਹੋ ਗਿਆ ਵੀ ਫਟਾਫਟ ਭੱਜੀਆਂ ਕੀ ਗਈਆਂ ਇਹ। ਸਾਨੂੰ ਉਹ ਕੁਛ ਕਹਿ- ਬੋਲ ਕੇ ਵੀ ਨਹੀਂ ਗਈਆਂ ਕੁਛ ਲੈਣਾ ਜਾਂ ਨਹੀਂ ਲੈਣਾ, ਉਹ ਫਟਾਫਟ ਭੱਜ ਗਈਆਂ। ਅਸੀਂ ਅ, ਆਪਣੇ ਕਸਟਮਰਾਂ ਨੂੰ ਕਿਹਾ ਵੀ ਤੁਸੀਂ ਪਰਸ ਪੁਰਸ ਧਿਆਨ ਰੱਖਿਆ ਕਰੋ ਵੀ ਇਹ ਕੋਲ ਆ ਕੇ ਖੜ ਜਾਂਦੀਆਂ ਨੇ, ਵੀ ਇਹਨਾਂ ਦਾ ਕੁਛ ਨਹੀਂ ਪਤਾ ਲੱਗਦਾ। ਜਦੋਂ ਉਹਨਾਂ ਨੇ ਪਰਸ ਪੁਰਸ ਚੈੱਕ ਕੀਤਾ, ਜਿੱਪ ਖੋਲ੍ਹ ਕੇ ਦੇਖੀ ਤਾਂ ਪਰਸ ਦੀ ਜਿੱਪ ਖੁੱਲ੍ਹੀ ਸੀਗੀ। ਜਦੋਂ ਉਹਨੇ ਦੇਖਿਆ ਵੀ ਪੈਸੇ ਨਹੀਂ ਹੈਗੇ, ਉਹ ਕਹਿੰਦੇ ਅਸੀਂ ਵੈਸਟਰਨ ਪਤਾ ਨਹੀਂ ਵੈਸਟਰਨ ਯੂਨੀਅਨ ਤੋਂ ਪੈਸੇ ਕਢਾ ਕੇ ਆਏ ਸੀਗੇ। ਉਹਨੇ ਚਾਲੀ ਪੰਤਾਲੀ ਹਜ਼ਾਰ ਰੁਪਏ ਸੀ। ਤੇ ਜਦੋਂ ਉੱਥੇ ਅਸੀਂ ਪਾਰਕਿੰਗ ਦੇ ਜਦ ਫਟਾਫਟ ਭੱਜੀਆਂ ਗਈਆਂ ਲੇਡੀ, ਅਸੀਂ ਦੇਖ ਲਈਆਂ ਭੱਜਦੀਆਂ ਆਈਆਂ। ਇੱਕ ਤਾਂ ਮੇਰੇ ਨਾਲ ਦੇ ਮੁੰਡੇ ਨੇ ਇਹਨਾਂ ਨੇ ਕ- ਫੜ ਲਈ, ਉਹ ਤਾਂ ਹੱਥ ਚੜਾ ਕੇ ਭੱਜੀ, ਇੱਕ ਮੈਂ ਫੜ ਲਈ। ਜਿਹੜੀ ਮੈਂ ਫੜੀ ਉਹਨੂੰ ਮੈਂ ਕਿਹਾ ਚੱਲ ਵੀ ਥਾ- ਥਾਣੇ ਚੱਲ ਤੂੰ। ਉਹ ਕਹਿੰਦੀ ਨਹੀਂ ਨਹੀਂ ਥਾਣੇ ਨਹੀਂ ਜਾਊਂਗੀ। ਮੈਂ ਕਿਹਾ ਤੇਰੇ ਥੱਪੜ ਮਾਰੂ, ਮੈਂ ਕਿਹਾ ਥਾਣੇ ਚੱਲ। ਉਹ ਕਹਿੰਦੀ ਨਹੀਂ। ਮੈਂ ਕਿਹਾ ਪੈਸੇ ਕੱਢ, ਮੈਂ ਕਿਹਾ ਜਿਹੜੇ ਪੈਸੇ ਕੱਢੇ ਨੇ ਪਰਸ 'ਚੋਂ। ਉਹਨੇ ਫਿਰ ਆਪਣੇ ਇੱਥੇ ਪਾਏ ਸੀ ਸੂਟ ਦੇ ਵਿੱਚ, ਉਹਨੇ ਇੱਥੋਂ ਪੈਸੇ ਕੱਢੇ, ਮੈਨੂੰ ਚਾਲੀ ਹਜ਼ਾਰ ਰੁਪਈਆ ਫੜਾਤਾ। ਫਿਰ ਮੈਂ ਚਾਲੀ ਹਜ਼ਾਰ ਰੁਪਈਆ ਫੜਿਆ, ਨਾਲੇ ਉਹਦੀ ਬਾਂਹ ਫੜੀ, ਨਾਲੇ ਉੱਥੇ ਇਹਨੇ ਜਿਨ੍ਹਾਂ ਦੇ ਪੈਸੇ ਕੱਢੇ ਸੀਗੇ ਇੱਥੇ ਮੈਂ ਲੇਡੀ ਉਹਨੂੰ ਚ- ਚੋਰਨੀ ਨੂੰ ਜਿਹੜੀ ਫੜ ਕੇ ਇੱਥੇ ਲਿਆਂਦਾ ਦੁਕਾਨ ਤੇ, ਤੇ ਲੇਡੀ ਨੇ ਮੈਂ ਕਿਹਾ ਉਹਨਾਂ ਨੂੰ ਜਾ ਕੇ ਅਹ, ਪੈਸੇ ਨਾਲੇ ਦੱਸ, ਨਾਲੇ ਵੀ ਕਿਉਂ ਕੱਢੇ ਨੇ ਕਿਉਂ ਨਹੀਂ। ਫਿਰ ਉਹਨਾਂ ਨੇ ਮੈਡਮ ਨੇ ਉਹਨਾਂ ਨੂੰ ਸਾਰਿਆਂ ਨੂੰ ਪੁੱਛਿਆ, ਉਹਨਾਂ ਉਹਨਾਂ ਦੇ ਮੈਂ ਪੈਸੇ ਵਾਪਸ ਕੀਤੇ, ਉਹਨਾਂ ਨੇ ਮੈਨੂੰ thanks ਕਰਿਆ।
ਤੇ ਇਮਾਨਦਾਰੀ ਨਾਲ ਲੇਡੀ ਨੂੰ ਖਰੀਦਦਾਰੀ ਕਰਨ ਲਈ
ਹਾਂਜੀ। ਨਹੀਂ, ਕੱਪੜਾ ਨਹੀਂ ਦੇਖਿਆ, ਇੱਕੋ ਤੇ ਆਈਆਂ ਅੰਦਰ, ਪਤਾ ਨਹੀਂ ਇੱਥੇ ਕਿ ਬਾਹਰੋਂ ਬਾਹਰੇ ਖੜ ਕੇ ਪਤਾ ਨਹੀਂ ਫਟਾਫਟ ਉਹਨਾਂ ਦੇ ਵਿੱਚ ਜਾਈ ਜਾਵੇ। ਸਾਨੂੰ ਸ਼ੱਕ ਹੋ ਗਿਆ ਵੀ ਵਿੱਚ ਕਿਉਂ ਵੜੀ ਜਾਂਦੀ ਆ ਉਹਨਾਂ ਦੇ। ਉਹਨਾਂ ਦੇ ਪਰਸ ਦੇ ਉੱਤੇ ਚੁੰਨੀ ਰੱਖੀ, ਉਹਨਾਂ ਨੇ ਚੁੰਨੀ ਪਤਾ ਨਹੀਂ ਜਿੱਪ ਕਿਵੇਂ ਕੱਢਿਆ, ਇਹ ਤਾਂ ਹੁਣ ਪਤਾ ਹੀ ਨਹੀਂ, ਸੀਸੀਟੀਵੀ ਕੈਮਰੇ 'ਚ ਆਇਆ ਹੋਇਆ। ਹਾਂਜੀ, ਪਰਸ ਖੁੱਲ੍ਹੇ।
ਪੁਲਿਸ ਮੇਰਾ ਮੌਕੇ ਤੇ
ਹਾਂਜੀ, ਪੁਲਿਸ ਆਈ ਸੀਗੀ। ਬਾਕੀ ਉਹ ਕਹਿੰਦੇ ਵੀ ਸਾਨੂੰ ਪੈਸੇ ਮਿਲ ਗਏ, ਪਰ ਉਹ ਕਹਿੰਦੇ ਵੀ ਅਸੀਂ ਕੁਛ ਉਹ ਜਿਨ੍ਹਾਂ ਦਾ ਪ- ਪੈਸੇ ਸੀਗੇ, ਉਹ ਕਹਿੰਦੇ ਕਾਰਵਾਈ ਅਸੀਂ ਨਹੀਂ ਕਰਨਾ ਚਾਹੁੰਦੇ, ਵੀ ਸਾਨੂੰ thanks ਆ ਵੀ ਸਾਡੇ ਪੈਸੇ ਮਿਲ ਗਏ।
ਤੇ ਲੇਡੀ ਨੂੰ ਲੈ ਕੇ ਪੁਲਿਸ
ਹਾਂਜੀ, ਉਹ ਜਿਹੜੇ ਚੋਰ ਫੜੇ ਸੀਗੇ ਉਹ ਲੈ ਗਏ ਸੀ।
ਲੇਡੀ
ਹਾਂਜੀ, ਇੱਕ ਲੇਡੀ ਸੀਗੀ।
ਮੈਨੂੰ ਕਰੀਬ ਅ, ਸਾਢੇ ਕੁ ਬਾਰਾਂ ਵਜੇ ਬਿੱਟੂ ਜਿਹੜੇ ਆਪਣੇ ਕੱਪੜੇ ਦਾ ਵਪਾਰ ਕਰਦੇ ਨੇ ਗੁਰੂ ਅਮਰਦਾਸ ਮਾਰਕੀਟ ਤੋਂ ਫੋਨ ਆਇਆ ਸੀ ਵੀ ਇੱਥੇ ਤਿੰਨ ਲੇਡੀਆਂ ਮਤਲਬ ਚੋਰੀ ਦੀ ਨੀਅਤ ਚੋਰੀ ਕਰਨ ਦੀ ਨੀਅਤ ਨਾਲ ਕਿੱਥੇ ਘੁੰਮ ਰਹੀਆਂ। ਐਟ the spot Sardar A S I Saudagar Singh ਮੌਕੇ 'ਤੇ ਭੇਜਿਆ ਅਤੇ ਮਗਰੋਂ ਫਿਰ ਮੈਂ ਵੀ ਗਿਆ। ਸਾਡੇ ਉਹਨਾਂ ਵਿੱਚੋਂ ਕਿਸੇ ਲੇਡੀ ਸਾਨੂੰ, ਕੀ ਨਾਮ ਉਹਦਾ, ਸਨੋਜਾ ਨਾਮ ਦੀ ਲੇਡੀ ਸਾਨੂੰ ਮਿਲ ਗਈ, ਇੱਕ ਲੇਡੀ ਮਿਲ ਗਈ, ਜਿਨ੍ਹਾਂ ਤੋਂ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਪੁੱਛ ਪੜਤਾਲ ਤੋਂ ਬਾਅਦ ਜਿੱਦੇ ਕਾਰਵਾਈ ਹੋਊਗੀ ਉਹ ਕੰਮ 'ਚ ਲੈ ਲਾਂਗੇ।
ਤੇ ਸਰ, ਪਤਾ ਲੱਗਿਆ ਕਿੱਥੋਂ ਦੀ ਹੈ ਲੇਡੀਜ਼?
ਨਹੀਂ, ਲੇਡੀਜ਼ ਐਮ ਪੀ ਦੱਸ ਰਹੇ ਨੇ, ਹਾਲੇ ਪੜਤਾਲ ਕਰ ਰਹੇ ਹਾਂ ਸਰ।